ਕਾਉਂਸਲਰ ਵਾਰਡ ਨੰਬਰ 14 ਸੰਗਰੂਰ ਅੱਜ ਕਾਫੀ ਹੰਗਾਮਾ ਹੋਇਆ ਨੇ ਸੌਫੇ ਵਿੱਚ ਬਹੁਤ ਬਿਲਿੰਗ ਇਸਕ ਅੱਜ ਹਾਊਸ ਦੀ ਮੀਟਿੰਗ ਰੱਖੀ ਹੋਈ ਸੀ ਜਿਹਦੇ ਵਿੱਚ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਤਿੰਨ ਚਾਰ ਏਜੰਡੇ ਆਏ ਸੀਗੇ ਉਸ ਤੋਂ ਇਲਾਵਾ ਜਿਹੜੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਉਹ ਦੇਖ ਰਹੇ ਹਾਂ ਕਿ ਬਹਿਸ ਚੱਲ ਰਹੀ ਹੈ ਸਾਡੇ ਕਮਰਤ ਗਰਗ ਜੀ ਨੇ ਜੋ ਇਲੈਕਸ਼ਨ ਲੜੇ ਸੀਗੇ ਸਤਿੰਦਰ ਸੈਣੀ ਜੀ ਦੇ ਉਲਟ ਉੱਥੇ ਉਹਨਾਂ ਦੇ ਬੋਰਡ ਦੇ ਵਿੱਚ ਇੱਕ ਪ੍ਰੋਬਲਮ ਆਈ ਸੀਗੀ ਤੁਸੀਂ ਪਹਿਲਾਂ ਦੇਖਿਆ ਹੋਊਗਾ ਸਤਿੰਦਰ ਜੀ ਲਾਈਵ ਵੀ ਹੋਏ ਸੀਗੇ ਕਿ ਪਾਣੀ ਦਾ ਬਹੁਤ ਇਸ਼ੂ ਆ ਰਿਹਾ ਸੀਗਾ ਗੰਦਾ ਪਾਣੀ ਸੀਵਰੇਜ ਦਾ ਮਿਕਸ ਹੋ ਕੇ ਆ ਰਿਹਾ ਸੀ ਚਲੋ ਉਹ ਸਾਡੇ ਐਮਸੀ ਸਾਹਿਬਾਨ ਵੱਲੋਂ ਕੰਪਲੇਂਟ ਲਿਖਾਈ ਗਈ ਸੀ ਉਸ ਤੋਂ ਬਾਅਦ ਲੋਕਾਂ ਨੇ ਜਿਹੜੋ ਸੈਣੀ ਸਾਹਿਬ ਤੱਕ ਅਪਰੋਚ ਕਰੀ ਸੈਣੀ ਸਾਹਿਬ ਨੇ ਵੀ ਇੰਟਰਫੇਅਰ ਕਰੀ ਤੇ ਚਲੋ ਸਾਡੇ ਵਾਲੇ ਕਾਉਂਸਲਰ ਸਾਹਿਬ ਜਿਹੜੇ ਉਹਨਾਂ ਦੇ ਅਗੇਸਟ ਹਾਰੇ ਨੇ ਉਹ ਪਿੱਛੇ हट ਗਏ ਪਿੱਛੇ ਹਟਣ ਦੇ ਬਾਵਜੂਦ ਚਲੋ ਕਮੇਟੀ ਦੇ ਕੁਝ ਬੰਦੇ ਆਏ ਉਹਨਾਂ ਨੇ ਫਾਲਟ ਲੱਭਣ ਤੋਂ ਬਾਅਦ ਉਥੋਂ ਪੱਟ ਪਟਈਆ ਸ਼ੁਰੂ ਕਰਤਾ ਜਦ ਕਿ ਉਥੇ ਕਮੇਟੀ ਦੇ ਬੰਦੇ ਪੱਟ ਕੇ ਗਏ ਸੀ ਪੱਟ ਕੇ ਚਲੇ ਗਏ ਤਾਂ ਕਈ ਦਿਨ ਉਥੇ ਸੜਕ ਤੇ ਆ ਚਲੋ ਹਾਦਸੇ ਦਾ ਡਰ ਸੀਗਾ ਕਾਫੀ ਉਥੋਂ ਲੋਕ ਇਕੱਠੇ ਹੋ ਕੇ ਅਮਰਤਜੀਤ ਕੋਲੇ ਚਲੇ ਗਏ ਤੇ ਕਮੇਟੀ ਦੇ ਵਿੱਚੋਂ ਈਓ ਸਾਹਿਬ ਵੱਲੋਂ ਪ੍ਰਧਾਨ ਜੀ ਵੱਲੋਂ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਅਮਰਤ ਜੀ ਨੂੰ ਕਿ ਸਰਕਾਰੀ ਪ੍ਰਾਪਰਟੀ ਨੂੰ ਡੈਮੇਜ ਕਰਿਆ ਜਾ ਹੋਰ ਉਹਦੇ ਸੰਬੰਧ ਚ ਉਹਨਾਂ ਨੇ ਇੱਕ ਨੋਟਿਸ ਜਾਰੀ ਕਰਤਾ ਸੋ ਮੈਂ ਉੱਥੇ ਈਓ ਸਾਹਿਬ ਅਤੇ ਪ੍ਰਧਾਨ ਜੀ ਨਾਲ ਗੱਲ ਕਰ ਰਿਹਾ ਸੀ ਕਿ ਜੇਕਰ ਕੋਈ ਵੀ ਆਪਾਂ ਨੋਟਿਸ ਕੱਢਦੇ ਆ ਤਾਂ ਪਹਿਲਾਂ ਉਸ ਗੱਲ ਦੀ ਤੈਅ ਤੱਕ ਚਲੇ ਜਾਇਆ ਕਰੀਏ ਤਾਂ ਜੋ ਜਿਹੜੇ ਇਹ ਗਲਤ ਤਰੀਕੇ ਨਾਲ ਨੋਟਿਸ ਕੱਟੇ ਗਏ ਨੇ ਆਪਾਂ ਉਸ ਗੱਲ ਤੇ ਥੋੜੀ ਗੌਰ ਕਰ ਸਕੀਏ ਇਹ ਗੱਲ ਚਲਦੇ ਚਲਦੇ ਚਲੋ ਸਤਿੰਦਰ ਸ਼ਾਣੀ ਜੀ ਵੀ ਖੜੇ ਹੋ ਗਏ ਅਸੀਂ ਵੀ ਸਾਰੇ ਕਾਉਂਸਲਰ ਕਾਂਗਰਸ ਪਾਰਟੀ ਦੇ ਬੈਠੇ ਜਿਗੇ ਉਹਨਾਂ ਵੱਲੋਂ ਥੋੜੀ ਤਲਖੀ ਦਿਖਾਈ ਗਈ ਕਰਦੇ ਕਰਦੇ ਮਾਹੌਲ ਇੰਨਾ ਤਣਾਪੂਰਨ ਹੋ ਗਿਆ ਕਿ ਉੱਥੇ ਜਾਦੇ ਹੀ ਬਹਿਸ ਕੁਝ ਜ਼ਿਆਦੇ ਵਧ ਗਈ ਸੀ ਤੇ ਉਸ ਤੋਂ ਬਾਅਦ ਅਸੀਂ ਇਹੀ ਗੱਲ ਕਹੀ ਸੀ ਕਿ ਈਓ ਸਾਹਿਬ ਨੂੰ ਵੀ ਪ੍ਰਧਾਨ ਜੀ ਨੂੰ ਵੀ ਕਿ ਜੇ ਆਪਾਂ ਕਿਸੇ ਵੀ ਸ਼ਹਿਰ ਦੇ ਵਿੱਚ ਕਿਸੇ ਵੀ ਵਾਰਡ ਦੇ ਵਿੱਚ ਆਪਾਂ ਕੋਈ ਨੋਟਸ ਕੱਢਦੇ ਆ ਤਾਂ ਪਹਿਲਾਂ ਉਹਦੀ ਪੜਤਾਲ ਕਰ ਲਿਆ ਕਰੀਏ ਫਿਰ ਨੋਟਸ ਕਰਿਆ ਕਰੀਏ ਫਿਰ ਨੋਟਿਸ ਕੱਟਿਆ ਕਰੀਏ ਇਸ ਤੋਂ ਇਲਾਵਾ ਬਾਕੀ ਮੈਂ ਚਾਹੇ ਸਤੇਂਦਰ ਜੀ ਨੇ ਚਾਹੇ ਸਾਡੇ 29 ਵਾੜਾਂ ਦੇ ਵਿੱਚੋਂ ਜਿੰਨੇ ਵੀ ਕੌਂਸਲਰ ਸਾਹਿਬਾਨ ਜਿੱਤ ਕੇ ਆਏ ਨੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਇਲੈਕਸ਼ਨ ਚਲੀ ਗਈ ਇਲੈਕਸ਼ਨ ਨੂੰ ਆਪਾਂ ਦਿਮਾਗ ਦੇ ਵਿੱਚੋਂ ਕੱਢ ਕੇ ਸ਼ਹਿਰ ਦੇ ਵਿਕਾਸ ਲਈ ਗੱਲ ਕਰੀਏ ਸ਼ਹਿਰ ਦੇ ਕੰਮਾਂ ਲਈ ਗੱਲ ਕਰੀਏ ਹਾਰ ਜਿੱਤ ਬਣੀ ਆਈ ਹੈ ਇੱਕ ਨੇ ਜਿੱਤਣਾ ਸੀ ਇੱਕ ਨੇ ਹਾਰਨਾ ਸੀ ਦੇਖੋ ਚਾਹੇ ਗੇਮ ਹੈ ਚਾਹੇ ਇਲੈਕਸ਼ਨ ਹੈ ਇਹ ਸਭ ਨੂੰ ਪਤਾ ਹੈ ਕਿ ਹਾਰ ਜਿੱਤ ਬਣੀ ਆਈ ਹੈ ਜਿੱਤਣ ਤੋਂ ਪਹਿਲਾਂ ਬੰਦੇ ਨੂੰ ਹਾਰ ਐਕਸੈਪਟ ਕਰਕੇ ਚੱਲਣਾ ਚਾਹੀਦਾ ਚਲੋ ਜਿਹੜੇ ਹੁਣ ਕਾਉਂਸਲਰ ਸਾਹਿਬਾਨ ਜਿੱਤ ਗਏ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਤੇ ਆਪਾਂ ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ ਇਸ ਰੋਲੇ ਦੇ ਵਿੱਚ ਬਾਕੀ ਜਿਹੜੀ ਸਾਡੀ ਇੱਕ ਹੋਰ ਏਜੰਡਾ ਸੀਗਾ ਜਿਹੜਾ ਬਜਟ ਨੂੰ ਲੈ ਕੇ ਹੰਗਾਮੇਦ ਰਾਂ ਸਾਨੂੰ ਉਹ ਵੀ ਪੋਸਟਪੋਨ ਕਰਨਾ ਪੈ ਗਿਆ ਜਿਹਾ ਨੋਟਸ ਦਾ ਫਿਰ ਹੱਲ ਕਿਹੜਾ ਹੀ ਉਸ ਨੋਟਸ ਹੱਲ ਤਾਂ ਇਹੀ ਨਿਕਲਿਆ ਤੇ ਯੋ ਸਾਹਿਬ ਨੇ ਸਾਨੂੰ ਕਹਿਤਾ ਸੀਗਾ ਵੀ ਜਿਹੜੇ ਇਹ ਤੁਸੀਂ ਚਲੋ ਸਾਨੂੰ ਵੀ ਦੋ ਲਾਈਨਾਂ ਲਿਖ ਕੇ ਦੇ ਦਿਓ ਵੀ ਜਿਹੜੀ ਆ ਪਟਵਾਈ ਨਹੀਂ ਗਈ ਜਿਹੜੀ ਪਟਵਾਈ ਗਈ ਸਾਡੇ ਵੱਲੋਂ ਨਹੀਂ ਪਟਵਾਈ ਗਈ ਮੁਲਾਜ਼ਮਾ ਵੱਲੋਂ ਪੱਟੀ ਗਈ ਸੀ ਤੇ ਉਸ ਤੋਂ ਬਾਅਦ ਅਸੀਂ ਉਹ ਸਾਹਿਬ ਨੂੰ ਤੇ ਪ੍ਰਧਾਨ ਜੀ ਨੂੰ ਵੀ ਬੇਨਤੀ ਕੀਤੀ ਕਿ ਉਸ ਮਸਲੇ ਦਾ ਹੱਲ ਜਿੰਨਾ ਛੇਤੀ ਹੋ ਸਕੇ ਕਰੋ ਤਾਂ ਜੋ ਉੱਥੇ ਕਿਸੇ ਦਾ ਐਕਸੀਡੈਂਟ ਦਾ ਚਾਂਸ ਹੋ ਸਕਦਾ ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਜ਼ਿੰਮੇਵਾਰ ਅਹੁਦੇ ਤੇ ਬੈਠੇ ਨੇ ਸਾਰੇ ਕੌਂਸਲ ਰਿਕਵਰਡ ਆ ਉਹਦਾ ਹੁੰਦਾ ਪਰ ਇੱਥੇ ਸਿੱਧਾ ਉੱਥੇ ਲੜਨਾ ਆਪਸ ਦੇ ਵਿੱਚ ਲੱਗਦਾ ਨਹੀਂ ਕਿ ਦਿਨਾਂ ਕਿਤੇ ਨਹੀਂ ਨਹੀਂ ਦੇਖੋ ਗੱਲ ਇਹ ਹੈ ਜੀ ਪਰਵਾਹ एमसी7 ਨਾਲ ਦਾ ਸਾਰਾ ਜਿਹੜਾ ਹਾਊਸ ਹੈ ਇੱਕ ਪਰਿਵਾਰ ਹੈ ਦੇਖੋ ਆਪਾਂ ਪਰਿਵਾਰ ਦੇ ਵਿੱਚ ਵੀ ਕੋਈ ਇਹਦੀ ਬੈਠਦੇ ਆਂ ਭਾਂਡੇ ਖੜਕ ਜਾਂਦੇ ਨੇ ਕੋਈ ਐਸੀ ਗੱਲ ਨਹੀਂ ਸੀ ਉਸ ਤੋਂ ਬਾਅਦ ਅਸੀਂ ਸਾਰੇ ਇਕੱਠੇ ਬਹਿ ਕੇ ਜੋ ਵੀ ਸਾਡੀ ਵਿਚਾਰ ਚਰਚਾ ਸੀਗੀ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਅਸੀਂ ਕਾਫੀ देर ਬਹਿ ਕੇ ਉਸ ਤੇ ਵਿਚਾਰ ਚਰਚਾ ਕਰਕੇ ਆਏ ਆ ਚਲੋ ਜੀ ਕੁਸਤਲ ਕੀ ਹੋਖਾ ਕੇ ਕੁਸਤਲਖੀ ਅਸੀਂ ਖਾ ਕੇ ਕਰਦੇ ਕਰਦੇ ਮਹੌਲ ਤਨਾਪੂਰਨ ਹੋ ਗਿਆ ਸੀ